ਤੁਸੀਂ ਕਦੀ ਕਿਸੇ ਵਿਆਹ ਤੇ ਗਏ ਹੋ, 10 ਦਿਨ 15 ਦਿਨ ਲਗਾਏ ਨੇ?
ਹਾਂ, ਜ਼ਰੂਰ ਲਗਾਏ ਨੇ, ਰਿਸ਼ਤੇਦਾਰਾਂ ਦੇ ਜ਼ਰੂਰ ਜਾਂਦੇ ਆ ਤੇ ਇੰਨੇ ਟਾਈਮ ਲੱਗਦਾ ਹੀ ਆ। ਹਲਵਾਈ ਵੀ ਘਰੇ ਲੱਗੇ ਹੁੰਦੇ ਆ ਹਨਾ, ਸਾਹਮਣੇ ਹੀ ਬਣਨੀ ਆ ਉਹ ਭਾਜੀ ਲੱਡੂ। ਇਹ ਜਿਹੜੀ ਯਾਦਾਂ ਹੈ ਉਹ ਕਿਤੇ ਨਾ ਕਿਤੇ ਯਾਦਾਂ ਹੀ ਰਹਿ ਗਈਆਂ ਕਿਉਂਕਿ ਹੁਣ ਇਹ ਚੀਜ਼ ਦੇਖਣ ਨੂੰ ਮਿਲਦੀ।
ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਪੂਰਾ ਤੇ ਹਾਂ, ਫਿਰ ਬਸ ਡੱਬੇ ਵੰਡ ਦਿੰਦੇ ਕਿਤੇ ਲਿਫਾਫੇ 'ਚ ਭਰ ਭਰ ਹਨਾ, ਉਦਾਂ ਜਾਣਾ।
ਹੁਣ ਤਾਂ ਦੁਕਾਨਾਂ ਤੋਂ ਖਰੀਦ ਕੇ ਲਿਆਂਦੇ ਲੋਕੀ। ਫੰਕਸ਼ਨ ਭਾਵੇਂ 5 ਦੇ 6 ਹੋ ਗਏ ਹੁਣ, ਪਰ ਜਿਹੜੇ ਪੁਰਾਤਨ ਸਮੇਂ ਦੀ ਚਲਦੀਆਂ ਆ ਰਹੀਆਂ ਸੀ ਰੀਤਾਂ, ਮੰਗਣੇ ਵਗੈਰਾ, ਇਹ ਸਭ ਨਹੀਂ ਦੇਖਣ ਨੂੰ ਮਿਲ ਰਹੀਆਂ।
jaggo ਜੇ ਜਾਂਦੀ ਹੈ ਤਾਂ ਗਲੀ ਦੇ ਵਿੱਚ ਨਾ ਜਿੰਨੇ ਵੀ ਘਰ ਹੁੰਦੇ ਆ ਜਾਂ ਜਿੰਨਾ ਜ਼ਿਆਦਾ ਪਿਆਰ ਹੁੰਦਾ ਹੈ ਉਹਨਾਂ ਦੇ ਜਾ ਕੇ ਗੇਟ ਖੜਕਾਣੇ ਆ। ਹੁਣ ਤਾਂ ਇੱਕ ਕੋਠੀ ਲਿੱਤੀ ਹੁੰਦੀ ਆ, ਉਹਦੇ ਵਿੱਚ ਹੀ ਸਾਰੇ ਵਿਆਹ ਦੇ ਜਿਹੜੇ ਅਰੇਂਜਸ ਹੁੰਦੇ, ਅਰੇਂਜਮੈਂਟਸ ਹੁੰਦੇ, ਉੱਥੇ ਹੀ ਹੋ ਜਾਂਦੇ।
ਜੀ,
jaggo ਵੀ ਗੇਟ ਤੋਂ ਦੇ ਕੇ ਵਾਪਸ ਆਉਂਦਾ। ਕਿਆ ਹੋਣਗੇ canada ਦੇ ਵਿੱਚ ਵੀ ਜਿਹੜੇ ਨਾ jaggo ਪੂਰੇ ਪੁਰਾਣੇ ਸੱਭਿਆਚਾਰ ਵਾਂਗੂ ਕਰਦੇ ਆ।
ਪੁਰਾਣੇ ਸਮੇਂ 'ਚ ਆਪ jaggo ਜਿਹੜੀ ਤਿਆਰ ਕੀਤੀ ਜਾਂਦੀ ਸੀ ਤੇਲ ਪਾ ਕੇ। jaggo ਜਿਹੜੀ ਹੁਣ ਆਉਂਦੀ ਨਾ ਲਾਈਟਾਂ ਵਾਲੀ, ਉਹ 'ਚ ਪਾਣੀ ਨਹੀਂ ਪਾਣ ਦਿੰਦੇ, ਉਹ ਜੱਗ 'ਚ ਪਾਣੀ ਭਰ ਕੇ ਲਿਆਉਂਦੇ ਆ ਤੇ ਮੁੰਡੇ ਤੇ ਕੁੜੀ ਨੂੰ ਉਹਦੇ ਨਾਲ ਹੀ ਨਵਾ ਦਿੰਦੇ।
ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ludhiana times, ਮੈਂ ਹਾਂ ਪ੍ਰਭਲੀਨ ਕੌਰ ਤੇ ਮੇਰੇ ਨਾਲ ਮੇਰੇ ਸਹਿਯੋਗੀ ਹਰਸ਼ ਕੌਰ ਮੌਜੂਦ ਨੇ। ਅੱਜ ਇੱਕ ਬਹੁਤ ਖਾਸ ਗੱਲ ਤੇ ਚਰਚਾ ਕਰਨ ਜਾ ਰਹੇ ਹਾਂ। ਸ਼ਾਇਦ ਤੁਹਾਡਾ ਵੀ ਸਵਾਲ ਹੋਵੇਗਾ, ਮਨ ਦੇ ਵਿੱਚ ਉਹ ਉੱਠਦਾ ਤਾਂ ਹੋਵੇਗਾ, ਪਰ ਜਵਾਬ ਤੇ ਤੁਹਾਡੇ ਸਵਾਲ ਜ਼ਰੂਰ ਅਸੀਂ ਕੰਟੀਨਿਊ ਕਰਾਂਗੇ। ਤਾਂ jaggo ਤੁਸੀਂ ਸਾਰੇ ਵਿਆਹਾਂ ਦੇ ਵਿੱਚ ਜਦੋਂ ਜਾਂਦੇ ਹੋ ਨਾ, ਤਾਂ ਵਿਆਹ ਦਾ ਤੁਹਾਨੂੰ ਪਤਾ ਹੈ ਕਿ ਇਸ ਤਰੀਕ ਨੂੰ ਵਿਆਹ ਰੱਖ ਦਿੱਤਾ ਗਿਆ, ਪਰ ਪਹਿਲਾਂ ਸਮੇਂ ਦੇ ਵਿੱਚ ਜੇਕਰ ਗੱਲਬਾਤ ਕੀਤੀ ਜਾਵੇ, ਪਹਿਲਾਂ ਸਮਿਆਂ ਦੇ ਵਿੱਚ jaggo ਵੀ ਹੁੰਦੀ ਸੀ, ਮੰਗਣਾ ਵੀ ਹੁੰਦਾ ਸੀ। ਇਹ ਸਾਰੀਆਂ ਚੀਜ਼ਾਂ ਦਿਨੋਂ ਦਿਨ ਅਲੋਪ ਹੁੰਦੀਆਂ ਜਾ ਰਹੀਆਂ ਨੇ। ਅੱਜ ਕੱਲ੍ਹ ਲੋਕ ਜਿਹੜੇ ਨੇ ਕੰਟਰੈਕਟ ਮੈਰਿਜਸ ਵਾਂਗੂ ਕਰਦੇ ਆ ਰਹੇ ਨੇ। ਵਿਆਹ ਨੂੰ ਇੱਕ ਕਹਿ ਲਓ ਕੰਟਰੈਕਟ ਬਣਾ ਦਿੱਤਾ ਗਿਆ। ਹਾਲਾਂਕਿ ਲਾਅ ਦੇ ਅਕੋਰਡਿੰਗ ਭਾਵੇਂ ਕੰਟਰੈਕਟ ਮੈਰਿਜਸ ਚੱਲਦੀਆਂ ਹੋਣਗੀਆਂ, ਪਰ ਜੇਕਰ ਦੇਖਿਆ ਜਾਵੇ ਪੁਰਾਤਨ ਸਮੇਂ ਦੇ ਵਿੱਚ ਇੱਕ ਵਿਆਹ ਦੀ ਜਿਹੜੀ ਰੌਣਕ ਹੈ ਉਹ ਜਾਗੋ ਤੋਂ ਸ਼ੁਰੂਆਤ ਹੋ ਜਾਂਦੀ ਹੈ। ਪਿੰਡ-ਪਿੰਡ ਦੇ ਵਿੱਚ ਖਬਰ ਪਹੁੰਚ ਜਾਂਦੀ ਸੀ ਕਿ ਜਾਗੋ ਆਈ ਹੈ ਤੇ ਇਹਨਾਂ ਦੇ ਘਰ ਜਿਹੜਾ ਵਿਆਹ ਰੱਖਿਆ ਹੋਇਆ ਹੈ। ਹੁਣ ਆਪਾਂ ਬੋਲੀਆਂ ਪਾਉਂਦੇ ਹਾਂ, ਆਪਾਂ ਸੁਣਦੇ ਹਾਂ ਸ਼ਾਵਾ ਨੀ ਹੁਣ ਜਾਗੋ ਆਈਆਂ, ਤੇ ਗੁਆਂਢੀਆਂ ਦੇ ਜਦੋਂ ਬੂਹੇ ਖੜਕਦੇ ਤਾਂ ਰੌਣਕ ਹੋਰ ਵੱਧ ਜਾਂਦੀ ਹੈ। ਅੱਜ ਕੱਲ ਕੋਈ ਕਿਸੇ ਦੇ ਘਰ ਦੇ ਅੱਗੋਂ ਜੇ ਜਾਗੋ ਜਾਂ ਫਿਰ ਕੱਢ ਵੀ ਲੈਂਦਾ ਨਾ, ਤਾਂ ਪਤਾ ਹੀ ਨਹੀਂ ਲੱਗਦਾ ਵੀ ਵਿਆਹ ਹੈ ਕਿਹਦੇ ਘਰ ਹੈ। ਪਹਿਲੇ ਸਮੇਂ ਦੇ ਵਿੱਚ ਵਿਆਹ ਜਿਹੜੇ ਨੇ ਹਫਤਾ ਹਫਤਾ, 10-10 ਦਿਨ ਚੱਲਦੇ ਜਾਂਦੇ ਸੀ ਔਰ ਸਭ ਨੂੰ ਪਤਾ ਲੱਗਦਾ ਸੀ ਕਿ ਇਸ ਪਿੰਡ ਦੇ ਵਿੱਚ ਫਲਾਣੇ ਦੇ ਘਰ ਵਿਆਹ ਰੱਖਿਆ ਹੋਇਆ ਹੈ, ਮਿਠਾਈਆਂ ਬਣ ਰਹੀਆਂ ਨੇ, ਹਲਵਾਈ ਆ ਗਏ ਨੇ, ਤਾਂ ਇਹ ਰੌਣਕ ਬਣ ਜਾਂਦੀ ਸੀ, ਘਰਾਂ ਦੇ ਵਿੱਚ ਮਾਹੌਲ ਬਣ ਜਾਂਦਾ ਸੀ। ਤੇ ਮੇਰੇ ਨਾਲ ਮੇਰੇ ਸਹਿਯੋਗੀ ਹਰਸ਼ ਮੌਜੂਦ ਨੇ, ਮੈਂ ਜ਼ਰੂਰ ਪੁੱਛਣਾ ਚਾਹੂੰਗੀ, ਤੁਸੀਂ ਕਦੀ ਕਿਸੇ ਵਿਆਹ ਤੇ ਗਏ ਹੋ, 10 ਦਿਨ 15 ਦਿਨ ਲਗਾਏ ਨੇ?
ਹਾਂ, ਜ਼ਰੂਰ ਲਗਾਏ ਨੇ, ਰਿਸ਼ਤੇਦਾਰਾਂ ਦੇ ਜ਼ਰੂਰ ਜਾਂਦੇ ਆ ਤੇ ਇੰਨੇ ਟਾਈਮ ਲੱਗਦਾ ਹੀ ਆ, ਕਿਉਂਕਿ ਸਮਾਂ ਸ਼ੁਰੂ ਤੋਂ ਜਿਵੇਂ ਹਲਵਾਈ ਵੀ ਘਰੇ ਲੱਗੇ ਹੁੰਦੇ ਆ ਹਨਾ, ਸਾਹਮਣੇ ਹੀ ਬਣਨੀ ਆ ਉਹ ਭਾਜੀ ਲੱਡੂ, ਤਾਂ ਉਹ ਆਣੇ ਸ਼ੁਰੂ ਹੋਣੇ, ਤਾਂ ਉਹਦੇ ਲਈ ਰਖਵਾਲੀ ਲਈ ਇੱਕ ਕਮਰੇ ਦੇ ਵਿੱਚ ਕੋਈ ਬੰਦਾ ਹੋਣਾ ਚਾਹੀਦਾ, ਕੁੰਡੀ ਲਾ ਦੋ ਹਨਾ।
ਹਾਂਜੀ।
ਇਹ ਜਿਹੜੀ ਯਾਦਾਂ ਹੈ ਉਹ ਕਿਤੇ ਨਾ ਕਿਤੇ ਯਾਦਾਂ ਹੀ ਰਹਿ ਗਈਆਂ, ਕਿਉਂਕਿ ਹੁਣ ਇਹ ਚੀਜ਼ ਦੇਖਣ ਨੂੰ ਮਿਲਦੀ। ਹੁਣ ਤਾਂ ਰੈਡੀਮੇਡ ਨਾ, ਤੁਸੀਂ ਵੀ ਦੇਖਿਆ ਹੋਊਗਾ, ਹੁਣ ਤਾਂ ਇੱਕ ਡੱਬਾ ਮਿਲਦਾ ਰੈਡੀਮੇਡ, ਹਲਵਾਈ ਬਾਹਰੋਂ ਆਂਦੀ ਆ, ਸਾਰਾ ਪੈਕ ਹੁੰਦਾ ਹੈ, ਭਾਜੀ ਵਿੱਚ ਹੁੰਦੀ ਹੈ, ਬਸ ਉਹ ਚੀਜ਼ ਆਪਣੇ ਜਿਵੇਂ ਆਪਾਂ
ਭਾਜੀ ਦਾ ਸੇਵੀਆਂ, ਜਿਹੜੇ ਆਪਣੇ ਸ਼ੱਕਰ ਪਾਰੇ, ਗੁੜ ਪਾਰੇ, ਇਹ ਸਾਰੀਆਂ ਚੀਜ਼ਾਂ ਪਹਿਲਾਂ ਘਰਾਂ ਦੇ ਵਿੱਚ ਤਿਆਰ ਕੀਤੀਆਂ ਜਾਂਦੀਆਂ ਸੀ, ਲੱਡੂ ਤਿਆਰ ਕੀਤੇ ਜਾਂਦੇ ਸੀ, ਸ਼ਗਨ ਵਾਲੇ ਲੱਡੂ ਆਣੇ, ਇਹਨੂੰ ਹੱਥ ਨਹੀਂ ਲਾਣਾ।
ਹਾਂ ਬਣਦੀ ਹੁੰਦੀ ਹੈ। ਹਾਂ, ਹੁਣ ਡੱਬੇ 'ਚ ਪੈਕ ਆਉਂਦੇ ਆ ਪੂਰਾ ਉੱਤੇ।
ਹਾਂ, ਹੁਣ ਤਾਂ ਦੁਕਾਨਾਂ ਤੋਂ ਖਰੀਦ ਕੇ ਲਿਆਂਦੇ ਲੋਕੀ।
ਹਾਂ, ਫਿਰ ਬਸ ਡੱਬੇ ਵੰਡ ਦਿੰਦੇ ਕਿਤੇ ਲਿਫਾਫੇ 'ਚ ਭਰ ਭਰ ਹਨਾ, ਓਦਾਂ ਜਾਣਾ ਲੱਡੂ ਜਿਵੇਂ ਨਿਊਜ਼ਪੇਪਰ ਦੇ ਵਿੱਚ ਹੀ ਆਏ ਲੱਡੂ ਬਣ ਕੇ ਨਾ, ਆਪਣੇ ਨਾਲ ਕੋਈ ਰਿਸ਼ਤਾ ਰਹਿੰਦਾ ਕੋਈ ਪੜੋਸੀ, ਤਾਂ ਉਹਨਾਂ ਨੇ ਨਿਊਜ਼ਪੇਪਰ ਦੇ ਵਿੱਚ ਹੀ ਲੱਡੂ ਲੈ ਕੇ ਆਏ ਲੈ ਜਾਣਾ। ਤੇ ਇਹ ਜਿਹੜੀ ਯਾਦਾਂ ਨਾ, ਉਹ ਮੈਨੂੰ ਨੀ ਲੱਗਦਾ ਇਸ ਟਾਈਮ ਤੇ ਹੈਗੀ ਆ ਹੁਣ।
ਤੁਹਾਨੂੰ ਪਤਾ ਹੈ ਮੰਗਣਾ ਹੁੰਦਾ ਕੀ ਹੈ? ਐਕਚੁਅਲ ਦੇ ਵਿੱਚ ਜਦੋਂ ਦੋ ਪਰਿਵਾਰ ਮਿਲਦੇ ਨੇ ਤਾਂ ਮੰਗਣਾ ਕਿਸ ਚੀਜ਼ ਨੂੰ ਕਿਹਾ ਜਾਂਦਾ ਹੈ, ਕਿਹੜੀ ਰਸਮ ਹੁੰਦੀ ਹੈ?
ਮਤਲਬ ਹੁਣ ਤਾਂ ਰੋਕਾ ਨੂੰ ਵੀ ਮੰਗਣਾ ਕਹਿ ਦਿੰਦੇ ਆ, ਜਾਂ ਕੁੜੀ ਨੂੰ ਕਿਸੇ ਨੇ ਮੰਗਿਆ ਤਾਂ ਉਹ ਮੰਗਣਾ ਹੋ ਜਾਂਦਾ ਹੈ, ਮੁੰਦਰੀ ਐਕਸਚੇਂਜ ਹੋ ਗਈ, ਇੰਗੇਜਮੈਂਟ, ਉਹਨੂੰ ਮੰਗਣਾ ਕਹਿ ਦਿੰਦੇ ਆ।
ਹੁਣ ਅੱਜ ਕੱਲ ਇਦਾਂ ਹੁੰਦਾ, ਜਦੋਂ ਸ਼ਗਨ ਪਾਣ ਜਾਂਦੇ ਆ ਨਾ, ਉਦੋਂ ਹੀ ਮੁੰਦਰੀਆਂ ਐਕਸਚੇਂਜ ਕਰ ਦਿੰਦੇ, ਇੱਕ ਫੰਕਸ਼ਨ ਹੋਰ ਘਟ ਗਿਆ। ਮੰਗਣੇ ਵਰਗੀ ਰਸਮ ਜਿਹੜੀ ਕਹਿ ਲਓ ਵਿਆਹ ਤੋਂ 6 ਮਹੀਨੇ ਸਾਲ ਪਹਿਲਾਂ ਹੋ ਜਾਂਦੀ ਸੀਗੀ ਕਿ ਜੀ ਹੁਣ ਅਸੀਂ ਕੁੜੀ ਮੰਗ ਲਈ ਹੈ, ਕੁੜੀ ਰੋਕ ਲਿੱਤੀ ਹੈ ਜਾਂ ਮੁੰਡੇ ਨੂੰ ਰੋਕ ਲਿੱਤਾ, ਮੰਗ ਲਿੱਤਾ, ਤੇ ਇੰਨੇ ਵੀ ਤਰੀਕ ਨੂੰ ਵਿਆਹ ਰੱਖ ਦੇਣਾ ਤੁਹਾਡੇ ਘਰ।
ਹੂੰ ਜੀ। ਹੂੰ ਹੂੰ
ਇੰਨਾ ਮੁਕਲਾਵਾ ਵੀ ਇੱਕ ਸ਼ਬਦ, ਆਪਾਂ ਫਿਲਮਾਂ ਬਹੁਤ ਦੇਖੀਆਂ ਪੰਜਾਬੀ, ਮੁਕਲਾਵਾ ਵੀ ਤੇ ਮੰਗਣਾ ਏਦਾਂ ਰੱਖ ਦਿੰਦੇ ਸੀ।
ਹਾਂ, ਮੁਕਲਾਵਾ ਜੀ।
ਫਿਰ ਉਸ ਤੋਂ ਬਾਅਦ ਆਪਸ ਦੇ ਵਿੱਚ ਪਰਿਵਾਰਾਂ ਨੂੰ ਦੱਸ ਦਿੰਦੇ ਸੀ ਵੀ ਹਾਂਜੀ ਅਸੀਂ ਮੰਗ ਲਿੱਤਾ ਤੇ ਉਸ ਤੋਂ ਬਾਅਦ ਹੁਣ ਇੰਨੀ ਤਰੀਕ ਨੂੰ ਅਸੀਂ ਵਿਆਹ ਵੀ ਰੱਖਾਂਗੇ।
ਹੂੰ ਜੀ।
ਤੇ ਵਿਆਹ ਦੇ ਵਿੱਚ ਜਿਹੜੇ ਫੰਕਸ਼ਨ ਹੁੰਦੇ ਸੀ ਉਹ ਅਲੱਗ ਹੁੰਦੇ ਸੀ।
ਹੂੰ
ਜਾਗੋ ਹੋ ਗਈ, ਮੁੰਡੇ ਨੂੰ ਸ਼ਗਨ ਪਾਉਣ ਜਾਣਾ, ਉਸ ਤੋਂ ਬਾਅਦ ਝੋਲੀ 'ਚ ਸ਼ਗਨ ਪਾ ਕੇ ਉਸ ਤੋਂ ਬਾਅਦ ਅਗਲੇ ਦਿਨ ਵਿਆਹ ਵਾਲੀ ਜਿਹੜੀ ਲਾਵਾਂ ਦੀ ਰਸਮ ਅਸਲ ਰੱਖੀ ਜਾਂਦੀ ਸੀਗੀ।
ਹੂੰ ਜੀ ਜੀ।
ਤੇ ਹੁਣ ਮੈਨੂੰ ਲੱਗਦਾ ਕਿ ਫੰਕਸ਼ਨ ਭਾਵੇਂ 5 ਦੇ 6 ਹੋ ਗਏ ਹੁਣ, ਪਰ ਜਿਹੜੇ ਪੁਰਾਤਨ ਸਮੇਂ ਦੀ ਚਲਦੀਆਂ ਆ ਰਹੀਆਂ ਸੀ ਰੀਤਾਂ, ਮੰਗਣੇ ਵਗੈਰਾ, ਇਹ ਸਭ ਨਹੀਂ ਦੇਖਣ ਨੂੰ ਮਿਲ ਰਹੀਆਂ।
ਇਹ ਤਾਂ ਹੈ, ਪਰ ਹੁਣ ਜਿਸ ਤਰ੍ਹਾਂ ਸਾਰੇ ਮੰਗਣੇ ਦੀ ਗੱਲ ਹੋ ਗਈ, ਉਸ ਤੋਂ ਬਾਅਦ ਜਿਵੇਂ ਜਾਗੋ ਦੀ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਤੁਸੀਂ ਸਟਾਰਟਿੰਗ ਦੇ ਵਿੱਚ ਹੀ ਕਹਿਤਾ ਕਿ ਕਿਸ ਤਰ੍ਹਾਂ ਜਾਗੋ ਜੇ ਜਾਂਦੀ ਹੈ ਤਾਂ ਗਲੀ ਦੇ ਵਿੱਚ ਨਾ ਜਿੰਨੇ ਵੀ ਘਰ ਹੁੰਦੇ ਆ ਜਾਂ ਜਿੰਨਾ ਜ਼ਿਆਦਾ ਪਿਆਰ ਹੁੰਦਾ ਹੈ, ਉਹਨਾਂ ਦੇ ਜਾ ਕੇ ਗੇਟ ਖੜਕਾਣੇ ਆ। ਉਹਨਾਂ ਨੇ ਪਹਿਲਾਂ ਹੀ ਗੇਟ ਖੋਲ ਕੇ ਰੱਖਣਾ ਕਿ ਅੱਜ ਆਪਣੇ ਗਲੀ ਦੇ ਵਿੱਚ ਜਾਗੋ ਆ ਹੈਗੀ ਹੈ ਕਿਸੇ ਘਰੇ ਦੇ
ਗਵਾਂਢੀਓ ਜਾਗਦੇ ਕਿ ਤੇ ਇਹ ਬੋਲੀ ਪੈਂਦੇ ਆ ਤੇ ਕਹਿੰਦੇ ਆ ਜੀ।
ਤੇ ਉਹਨਾਂ ਨੇ ਅੰਦਰ ਆਣਾ ਗੇਟ ਦੇ ਅੰਦਰ ਜਾਗੋ ਲੈ ਕੇ, ਤਾਂ ਉਹ ਪਿਆਰ ਕਿੰਨਾ ਬਣਦਾ ਉਹਨਾਂ ਨੂੰ।
ਹਾਂ,
ਜਿਹਨਾਂ ਦੇ ਘਰੇ ਆਏ ਹੁੰਦੇ ਆ, ਉਹਨਾਂ ਨੂੰ ਏਦਾਂ ਲੱਗਦਾ ਕਿ ਸਾਡੀ ਰਿਸਪੈਕਟ ਇਹਨਾਂ ਨੇ ਰੱਖੀ ਹੈ ਕਿ ਸਾਡੇ ਘਰੇ ਆਏ ਨੇ, ਸਾਨੂੰ ਇੰਨਾ ਜੋਗਾ ਸਮਝਿਆ ਕਿ ਉਹ ਸਾਡੇ ਘਰੇ ਆਏ ਨੇ। ਹੁਣ ਤਾਂ ਨਹੀਂ ਕੁਝ ਹੈਗਾ, ਹੁਣ ਤਾਂ ਇੱਕ ਕੋਠੀ ਲਿੱਤੀ ਹੁੰਦੀ ਆ, ਉਹਦੇ ਵਿੱਚ ਹੀ ਸਾਰੇ ਵਿਆਹ ਦੇ ਜਿਹੜੇ ਅਰੇਂਜਸ ਹੁੰਦੇ, ਅਰੇਂਜਮੈਂਟਸ ਹੁੰਦੇ, ਉੱਥੇ ਹੀ ਹੋ ਜਾਂਦੇ।
ਜੀ
ਜਾਗੋ ਵੀ ਗੇਟ ਤੋਂ ਦੇ ਕੇ ਵਾਪਸ ਅੰਦਰ, ਬਸ ਉੱਥੇ ਹੀ ਰਹਿ ਗਿਆ।
ਬਿਲਕੁਲ।
ਹੁਣ ਗਲੀ ਦੇ ਵਿੱਚ ਜਾਣਾ, ਇਹ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਰਹਿ ਗਿਆ। ਪਰ ਕਿਤੇ ਨਾ ਕਿਤੇ ਜਿਹੜੇ ਕਹਿੰਦੇ ਨਾ ਕਿ ਬਾਹਰ ਜਿਹੜੇ canada 'ਚ ਰਹਿੰਦੇ, ਉਹ ਕਿਤੇ ਨਾ ਕਿਤੇ ਪੰਜਾਬੀਅਤ, ਜਿਹੜੇ ਸਾਡੇ ਕਲਚਰ ਆ, ਸੱਭਿਆਚਾਰ ਨੂੰ ਭੁੱਲਦੇ ਜਾ ਰਹੇ ਆ, ਪਰ ਮੇਰੇ ਸਾਹਮਣੇ ਗਲਤ ਹੈ, ਕਿਉਂਕਿ ਰੀਲਸ 'ਚ ਦੇਖਿਆ ਹੋਣਗੇ canada ਦੇ ਵਿੱਚ ਵੀ ਜਿਹੜੇ ਨਾ ਜਾਗੋ ਪੂਰੇ ਪੁਰਾਣੇ ਸੱਭਿਆਚਾਰ ਵਾਂਗੂ ਕਰਦੇ ਆ, ਖੁਦ ਰੋਡ 'ਚ ਜਾਂਦੇ ਹੋਏ ਨਜ਼ਰ ਆਉਂਦੇ ਨੇ।
ਬਿਲਕੁਲ, ਆਪਾਂ ਦੇਖਿਆ ਤੁਸੀਂ ਜਿਵੇਂ ਗੱਲ ਕੀਤੀ ਹੈ ਵੀ ਗੁਆਂਢੀਆਂ ਦੇ ਘਰ ਜਾਣਾ, ਉਹਨਾਂ ਨੇ ਮਿੱਠਾ ਖਵਾ ਦੇਣਾ ਵੀ ਤੁਸੀਂ ਸਾਡੇ ਘਰ ਆਏ ਹੋ, ਵਿਆਹ ਹੈ, ਸਾਨੂੰ ਵੀ ਖੁਸ਼ੀ ਹੈ ਸਾਡੇ ਘਰ ਦੇ ਕੋਲ ਵਿਆਹ ਹੈ।
ਹੂੰ ਹਾਂਜੀ।
ਤੇ ਉਹ ਰੀਤ ਮੰਨੀ ਜਾਂਦੀ ਸੀ ਪ੍ਰੋਪਰ ਜਾਗੋ ਦੀ ਕਿ ਅਸੀਂ ਗੁਆਂਢੀਆਂ ਨੂੰ ਕਹਿ ਦੇਣਾ ਵੀ ਸਾਡੇ ਘਰ ਵਿਆਹ ਹੈ, ਫਿਰ ਵਿਆਹ ਹੋ ਜਾਂਦਾ ਸੀਗਾ।
ਜੀ। ਹੂੰ ਹਾਂ। ਜੀ।
ਹਾਲਾਂਕਿ ਵਿਆਹ ਤੇ ਉਸ ਸਮੇਂ ਬਰਾਤਾਂ ਦੇ ਵਿੱਚ ਇੰਨੇ ਲੋਕ ਨਹੀਂ ਇਕੱਠੇ ਹੋ ਕੇ ਜਾਂਦੇ ਸੀਗੇ, ਪਰ ਜਿੰਨਾ ਵੀ ਉਹਨਾਂ ਦਾ ਹੁੰਦਾ ਸੀਗਾ ਕੁੜੀ ਵਾਲਿਆਂ ਦੇ ਉੱਤੇ ਨਾ ਬੋਝ ਬਣੇ, ਇਹ ਸਭ ਚੀਜ਼ਾਂ ਸਾਰੀਆਂ ਸੋਚ-ਸੋਚ ਕੇ ਚੱਲਦੇ ਸੀ।
ਹਾਂ। ਹੂੰ
ਤੇ ਜਾਗੋ ਜਿਹੜੀ ਦੀ ਦੇਖਿਆ ਜਾਵੇ ਕਿ ਹੁਣ ਸਮੇਂ ਦੇ ਵਿੱਚ ਲਾਈਟਾਂ ਵਾਲੀ ਜਾਗੋ ਹੋ ਗਈ। ਜਦੋਂ ਦੁਕਾਨਾਂ ਤੇ ਜਾਓਗੇ ਨਾ ਤੁਸੀਂ, ਕਿਸੇ ਦੀ ਵੀ ਦੁਕਾਨ ਦੀ ਵੀਡੀਓ ਦੇਖਦੇ ਹੋਵੋਗੇ ਨਾ, ਉਹਦੇ ਵਿੱਚ ਉਹਨਾਂ ਨੇ ਕਹਿ ਦੇਣਾ ਸਾਡੇ ਕੋਲ ਤਾਂ ਜਾਗੋ ਮਿਲਦੀ ਹੈ ਰੈਂਟ ਤੇ, ਅਸੀਂ ਜਾਗੋ ਦਿੰਨੇ ਆ, ਲਾਈਟਾਂ ਵਾਲੀ ਜਾਗੋ ਹੁੰਦੀ, ਤੁਹਾਡੇ ਕੰਮ ਤਾਂ ਆਏਗੀ ਨਹੀਂ।
ਹਾਂ। ਬਣੀ ਬਣਾਈ ਰੈਡੀਮੇਡ। ਹਾਂ।
ਪੁਰਾਣੇ ਸਮੇਂ 'ਚ ਆਪ ਜਾਗੋ ਜਿਹੜੀ ਤਿਆਰ ਕੀਤੀ ਜਾਂਦੀ ਸੀ, ਤੇਲ ਪਾ ਕੇ ਉਹਨੂੰ ਤਿਆਰ ਕਰਨਾ ਘੜੇ ਦੇ ਵਿੱਚ, ਫਿਰ ਪਾਣੀ ਭਰ ਕੇ ਆਉਣਾ, ਫਿਰ ਉਹ ਪਾਣੀ ਦੇ ਨਾਲ ਮੁੰਡੇ ਨੂੰ ਸਵੇਰੇ ਨਵਾਇਆ ਜਾਂਦਾ ਸੀ ਜਾਂ ਕੁੜੀ ਨੂੰ ਸਵੇਰੇ ਜਿਹੜਾ ਉਹ ਪਾਣੀ ਭਰ ਕੇ ਉਹਦੇ ਨਾਲ ਨਵਾਇਆ ਜਾਂਦਾ।
ਹੂੰ ਜੀ। ਹਾਂ।
ਸੁੱਚਾ ਪਾਣੀ ਹੁੰਦਾ, ਗੁਰੂ ਘਰੋਂ ਆਉਂਦਾ ਭਰ ਕੇ, ਤੇ ਉਹਦੇ ਨਾਲ ਇਸ਼ਨਾਨ ਜਿਹੜਾ ਇੱਕ ਵਿਆਹ ਵਾਲੇ ਦਿਨ ਦਾ ਕੀਤਾ ਜਾਂਦਾ।
ਪਰ ਹੁਣ ਤਾਂ ਰੈਡੀਮੇਡ ਹੀ ਮਿਲਦਾ ਸਾਰਾ ਕੁਝ, ਦੁਕਾਨ 'ਚ ਜਾਂਦੇ ਨੇ ਉਦਾਂ ਹੀ ਆ।
ਸਭ ਕੁਝ ਤਿਆਰ, ਉਹਦੇ ਵਿੱਚ ਤਾਂ ਪਾਣੀ ਵੀ ਨਹੀਂ ਪਾਣ ਦਿੰਦੇ।
ਹੂੰ ਹਾਂ।
ਜਾਗੋ ਜਿਹੜੀ ਹੁਣ ਆਉਂਦੀ ਨਾ ਲਾਈਟਾਂ ਵਾਲੀ, ਉਹ ਚ ਪਾਣੀ ਨਹੀਂ ਪਾਣ ਦਿੰਦੇ। ਉਹ ਜੱਗ 'ਚ ਪਾਣੀ ਭਰ ਕੇ ਲਿਆਉਂਦੇ ਆ ਤੇ ਮੁੰਡੇ ਤੇ ਕੁੜੀ ਨੂੰ ਉਹਦੇ ਨਾਲ ਹੀ ਨਵਾ ਦਿੰਦੇ ਵੀ ਤੁਸੀਂ ਆ ਗੁਰੂ ਘਰੋਂ ਪਾਣੀ ਆਇਆ।
ਇਹ ਤਾਂ ਹੈ।
ਪਰ ਜਿਹੜੀ ਜਾਗੋ ਸਿਰ ਤੇ ਚੱਕੀ ਹੈ, ਮਾਮੀ ਨੇ ਚੱਕੀ, ਭਾਬੀਆਂ ਨੇ ਚੱਕੀ, ਮਾਮੀ ਭਾਬੀ ਚੱਕਦੇ ਅਕਸਰ, ਤੇ ਉਹਨਾਂ ਨੇ ਜਿਹੜੀ ਚੱਕੀ, ਪਰ ਉਹ ਰੀਤ ਤਾਂ ਫਿਰ ਗਈ, ਬਿਲਕੁਲ ਖਤਮ ਹੋ ਗਈ।
ਹਾਂ। ਹੂੰ ਗਈ। ਜੀ ਜੀ ਜੀ।
ਪੁਰਾਣੇ ਸਮਿਆਂ ਦੀ ਜੇ ਚੱਲਦੀ ਆਈ ਸੀ, ਕੋਈ ਰੀਜ਼ਨ ਸੀ ਉਹਦੇ ਪਿੱਛੇ ਜਿਹੜਾ ਚੱਲਦਾ ਆਇਆ ਸੀ ਵੀ ਇਕੱਠ ਹੋ ਕੇ ਜਾਂਦਾ ਹੈ, ਇੱਕ ਸਾਰੇ ਲੋਕਾਂ ਨੂੰ ਪਤਾ ਲੱਗਦਾ ਵੀ ਵਿਆਹ ਹੈ, ਇਸ਼ਨਾਨ ਕਰਨ ਵਾਸਤੇ ਪਾਣੀ ਭਰ ਕੇ ਲੈ ਕੇ ਆਣਾ, ਉਹਦੇ ਨਾਲ ਇਸ਼ਨਾਨ ਕਰਨਾ ਔਰ ਵਿਆਹ ਦੀ ਜਿਹੜੀ ਹੈ ਸ਼ੁਰੂ ਹੋਣੀ ਰੀਤਾਂ ਅੱਗੇ।
ਹੂੰ ਜੀ ਜੀ ਜੀ। ਹਾਂ, ਇਹ ਤਾਂ ਹੈ। ਜੀ, ਇੱਥੇ ਰਿਸ਼ਤੇਦਾਰ ਨੇ ਆਣਾ, ਪੜੋਸੀਆਂ ਨੇ ਆਣਾ, ਆਪਣੇ ਗੁਆਂਢੀਆਂ ਨੇ ਆਣਾ, ਤੇ ਉੱਥੇ ਹੀ ਗੁਆਂਢੀ ਵਾਲੇ ਬੜਾ ਸਾਥ ਦਿੰਦੇ ਹੁੰਦੇ ਵਿਆਹ ਵਾਲੇ ਨਾ ਘਰੇ। ਗੱਲ ਕੀਤੀ ਜਾਵੇ 5 ਦਿਨ ਪਹਿਲਾਂ, ਕਿ 5 ਦਿਨ ਤਾਂ ਬਹੁਤ ਘੱਟ, ਵੈਸੇ 15 ਦਿਨ ਦੀ ਪੂਰੀ ਸ਼ੁਰੂਆਤ ਹੁੰਦੀ ਆ। ਬਿਸਤਰੇ ਚੱਕਣੇ, ਉਹ ਕਿਵੇਂ ਭੁੱਲ ਸਕਦੇ ਆ?
ਹਾਂ, ਮੰਜੇ ਬਿਸਤਰੇ ਹੁੰਦੇ ਆ ਜੀ।
ਦੂਜਿਆਂ ਲੋਕਾਂ ਦੇ ਘਰੇ ਜਾ ਕੇ ਹਨਾ ਮੰਜੇ ਬਿਸਤਰੇ ਲੈ ਕੇ ਆਉਣੇ ਕਿ ਬਈ ਵਿਆਹ ਹੈਗਾ, ਵਿਆਹ ਵਾਲੇ ਘਰ ਪਹਿਲਾਂ ਹੀ ਤਿਆਰ ਰੱਖਦੇ ਆ ਕਿ ਇਹਨਾਂ ਨੇ ਆਣਾ ਸਾਡੇ ਘਰੇ, ਇਹਨਾਂ ਇਹਨਾਂ ਦੇ ਘਰੋਂ।
ਹਾਂ, ਸਲਿੱਪ ਬਣਦੀ ਸੀ, ਸਲਿੱਪ ਬਣਦੀ ਸੀ, ਫਲਾਣੇ ਦੇ ਘਰੋਂ 10 ਬਿਸਤਰੇ, ਇਹਦੇ ਘਰੋਂ ਇੰਨੇ ਬਿਸਤਰੇ, ਇਹਦੇ ਕੋਲ ਇੰਨੇ ਬਿਸਤਰੇ, ਤੇ ਇੰਨੇ ਸਾਡੇ ਲੋਕ ਜਿਹੜੇ ਨੇ ਸਾਡੇ ਘਰ ਸੌਣਗੇ, ਕੋਈ ਕਿਸੇ ਦੇ ਘਰ ਜਾ ਕੇ ਰਹੇਗਾ।
ਹਾਂ। ਜੀ।
ਹੁਣ ਤੁਸੀਂ ਜਾਓ ਹੋਟਲਾਂ 'ਚ ਬੁਕਿੰਗ ਕਿੱਦਾਂ ਹੁੰਦੀ ਹੈ, 2 ਦਿਨ ਦੀ ਬੁਕਿੰਗ ਹੁੰਦੀ ਹੈ, ਬਾਹਰੋਂ ਜਿਹੜੇ ਗੈਸਟ ਆਏ ਉਹਨਾਂ ਨੂੰ ਇੱਥੇ ਰੁਕਣ ਨੂੰ।
ਹੂੰ ਹਾਂ। ਸਿੱਧਾ ਹੋਟਲ ਦੇ ਕਮਰੇ ਦੇ ਵਿੱਚ ਜਾਓ ਤੇ ਉਧਰੋਂ ਘਰੇ ਵਾਪਸ।
ਬਿਲਕੁਲ ਬਿਲਕੁਲ ਬਿਲਕੁਲ, ਇਹੀ ਗੱਲ ਹੈ। ਔਰ ਉਹ ਕਈ ਲੋਕਾਂ ਨੂੰ ਤਾਂ ਨਸੀਬ ਵੀ ਨਹੀਂ ਹੁੰਦਾ ਵੀ ਅਸੀਂ ਘਰ ਜਾ ਕੇ ਦੇਖ ਆਈਏ ਵਿਆਹ ਵਾਲਾ ਘਰ ਕਿਹੜਾ।
ਹਾਂ, ਘਰ ਕੇ ਹੋ, ਸਹੀ ਹੈ।
ਅਕਸਰ ਵਿਆਹ ਵਾਲਾ ਘਰ ਜਿਹੜਾ ਟੈਗ ਆਪਾਂ ਦਿੰਦੇ ਆ, ਵਿਆਹ ਵਾਲਾ ਘਰ, ਵਿਆਹ ਵਾਲਾ ਘਰ ਸ਼ਗਨਾਂ ਵਾਲਾ ਘਰ ਹੈ, ਜਿੱਥੇ ਕਿ ਰਿਸ਼ਤੇਦਾਰ ਇਕੱਠੇ ਹੋ ਕੇ ਬਹਿ ਕੇ ਮਿਲ ਕੇ ਰਾਤਾਂ ਨੂੰ ਜਿਵੇਂ ਕਹਿ ਲਓ ਵੀ ਹਰ ਰੋਜ਼ ਹੀ ਉਹਨਾਂ ਦਾ ਲੇਡੀ ਸੰਗੀਤ ਹੁੰਦਾ ਸੀ, ਢੋਲਕੀ ਹੁੰਦੀ ਸੀ, ਲੇਡੀ ਸੰਗੀਤ, ਬਿਲਕੁਲ, ਲੇਡੀ ਸੰਗੀਤ, ਢੋਲਕੀ ਹੋਣੀ।
ਹੂੰ ਹਾਂ, ਇਹ ਤਾਂ ਹੈ। ਰੋਜ਼ ਰਾਤੀ ਰੌਣਕ ਲੱਗਣੀ।
ਹੁਣ ਤਾਂ ਅੱਜ ਕੱਲ੍ਹ ਨਾ ਲੋਕ ਹਿਚਕਚਾਉਣ ਲੱਗ ਜਾਂਦੇ ਵੀ ਵਿਆਹ ਵਾਲਾ ਘਰ ਹੈ, ਕੰਮ ਹੁੰਦੇ ਹੋਣਗੇ, ਆਪਾਂ ਜਾ ਕੇ ਕੀ ਕਰਨਾ, ਆਪਾਂ ਆਪਣੇ ਕੰਮ ਨਿਬੇੜਦੇ ਹਾਂ, ਸਿੱਧਾ ਵਿਆਹ ਵਾਲੇ ਦਿਨ ਜਾਵਾਂਗੇ ਤੇ ਸ਼ਗਨ ਪਾ ਕੇ ਆਪਣਾ ਵਾਪਸ ਆ ਜਾਂਗੇ।
ਹੂੰ। ਅਗਰ ਕੋਈ ਫੰਕਸ਼ਨ ਆ ਤਾਂ ਆਓ, ਜਿਵੇਂ ਰਾਤੀ ਅਗਰ ਜਿਵੇਂ ਕੋਈ ਵੀ ਫੰਕਸ਼ਨ ਹੈਗਾ ਹੈ, ਜਿਵੇਂ ਆਪਣਾ jaggo ਚਾਹੇ ਆਪਣੇ ਹੋਟਲ ਚਲੇ ਗਏ ਵਾਪਸ, ਉਸ ਤੋਂ ਬਾਅਦ ਦੁਬਾਰਾ ਫੰਕਸ਼ਨ ਹੈ ਫਿਰ ਆਪਣੇ ਹੋਟਲ ਜਾਏ।
ਹਾਂ
ਜਿਹੜੀ ਰਾਤ ਨੂੰ ਜਿਹੜੀ ਰੌਣਕ ਲੱਗਦੀ ਨਾ, ਜ਼ਿਆਦਾਤਰ ਬੱਚੇ ਜਿਹੜੇ ਹੁੰਦੇ ਨੇ ਉਹ ਕਜ਼ਨਸ ਦਾ ਵੇਟ ਕਰਦੇ ਹੁੰਦੇ ਆ ਕਿ ਇੱਕ ਟਾਈਮ ਆ ਜਦੋਂ ਸਾਰੇ ਕਜ਼ਨਸ ਮਿਲ ਕੇ ਅਸੀਂ ਮਿਲਾਂਗੇ ਦੁਬਾਰਾ, ਉਦੋਂ ਪੈਂਦੀ ਆ ਖੱਪ ਪੂਰੀ।
ਹਾਂ, ਜੀ ਜੀ ਜੀ, ਉਹ ਵਿਆਹ ਵਾਲਾ ਜਿਹੜਾ ਹੋ ਗਿਆ, ਜੇ ਆਪਾਂ ਦੇਖਿਆ ਜਾਵੇ ਜਾਗੋ ਦਾ ਕਹਿਤਾ, ਮੰਗਣੇ ਦੀ ਗੱਲ ਕਰਤੀ, ਵਟਣਾ ਮਲਦੇ ਆ, ਮਤਲਬ ਮੁੰਡੇ ਤੇ ਕੁੜੀ ਨੂੰ ਦੋਨਾਂ ਨੂੰ ਵਟਣਾ ਮਲਿਆ ਜਾਂਦਾ, ਜਿਹਨੂੰ ਕਹਿੰਦੇ ਵੀ ਹਲਦੀ ਔਰ ਬੇਸਣ ਦਾ ਘੋਲ ਬਣਾ ਕੇ ਨਾ ਵੀ ਰੂਪ ਸੋਹਣਾ ਆਉਂਦਾ, ਵੀ ਵਿਆਹ ਵਾਲੇ ਦਿਨ ਦੋਨੋਂ ਜਾਣੇ ਸੋਹਣੇ ਲੱਗਣਗੇ, ਉਹ ਵਟਣਾ ਮੱਲਿਆ ਜਾਂਦਾ।
ਹੂੰ। ਹਾਂ, ਹਲਦੀ। ਹੂੰ।
ਹੋਰ ਇੱਕ ਚੱਪਣੀਆਂ ਵਾਲੀ ਰਸਮ ਵੀ ਹੁੰਦੀ ਹੈ, ਮੇਰੇ ਇੱਕਦਮ ਦਿਮਾਗ ਦੇ ਵਿੱਚ ਆਈ, ਜਿਹੜੀ ਮਾਮੇ ਆਪਣੇ ਜਿਹੜਾ ਭਾਂਜੇ ਨੂੰ ਚੱਕ ਕੇ ਘਨੇਰੀ ਤੇ ਚੱਕ ਕੇ ਚੱਪਣੀ ਟਪਾਉਂਦੇ ਆ, ਪੰਜ ਦੀ ਪੰਜ ਚੱਪਣੀਆਂ ਟੁੱਟਣੀਆਂ ਚਾਹੀਦੀਆਂ ਨੇ ਮਿੱਟੀ ਦੀ ਬਣੀਆਂ ਹੋਈਆਂ।
ਜੀ। ਹਾਂ। ਹਾਂ।
ਉਹ ਵੀ ਰਸਮ ਖਰਾਬ ਹੋ ਗਈ ਕਿਉਂਕਿ ਮੁੰਡੇ ਨੇ ਜਾਣਾ ਹੋਟਲ ਦੇ ਵਿੱਚ ਰਹਿਣ ਵਾਸਤੇ, ਉਹਨੇ ਉੱਥੇ ਹੀ ਤਿਆਰ ਹੋ ਕੇ ਨਹਾ ਧੋ ਕੇ ਆਪਣਾ ਵਿਆਹ ਵਾਲੇ ਡੈਸਟੀਨੇਸ਼ਨ ਤੇ ਪਹੁੰਚ ਜਾਣਾ ਤੇ ਘਰ ਦੀ ਤਾਂ ਰਸਮਾਂ ਖਤਮ ਬਿਲਕੁਲ ਹੀ।
ਹੂੰ। ਹੂੰ। ਜੀ, ਇਹ ਤਾਂ ਹੈ। ਕੱਪੜੇ ਦਾ ਪਹਿਰਾਵਾ ਜਿਵੇਂ ਮਾਡਰਨਾਈਜ਼ ਹੋ ਗਿਆ, ਉਵੇਂ ਵਿਆਹ ਵੀ ਹੋ ਗਿਆ ਪੂਰਾ।
ਘਾਘਰਾ ਚੋਲੀ ਪਾਉਂਦੇ ਸੀ ਨਾ, ਹੁਣ ਅੱਜ ਕੱਲ੍ਹ ਕੋਈ ਪਾ ਕੇ ਦਿਖਾਵੇ। ਅੱਜ ਕੱਲ੍ਹ ਨਾ ਲੋਕੀ ਫਿਰ ਪੁਰਾਣੇ ਟ੍ਰੈਡੀਸ਼ਨ ਜਿਹੜੀ ਹੈ ਵਾਪਸ ਲੈ ਕੇ ਆਉਣ ਲੱਗ ਗਏ ਕਿ ਅਸੀਂ ਪਰਾਂਦੀ ਪਾਣੀ, ਅਸੀਂ ਇੱਦਾਂ ਕਰਨਾ, ਸਿਰਫ ਇੱਕ ਲੁੱਕ ਪਿੱਛੇ।
ਹੂੰ। ਹਾਂ।
ਪਰ ਉਹਦੇ ਪਿੱਛੇ ਸੱਭਿਆਚਾਰ ਆਪਣਾ ਕਿੰਨਾ ਜੁੜਿਆ ਹੋਇਆ, ਸ਼ਾਇਦ ਉਸ ਦੇ ਉੱਤੇ ਕੋਈ ਵੀ ਗੌਰ ਨਹੀਂ ਫਰਮਾਉਂਦਾ।
ਇਹ ਤਾਂ ਹੈ।
ਬੋਲੀਆਂ ਜਿਹੜੀਆਂ ਆਪ ਕਹਿ ਲਓ ਵੀ ਟੱਪੇ, ਬੋਲੀਆਂ, ਇਹ ਸਾਰੀਆਂ ਆਪ ਤਿਆਰ ਕੀਤੀਆਂ ਜਾਂਦੀਆਂ ਸੀ। ਕਾਪੀ ਪੈਨ ਲੱਗਿਆ ਹੁੰਦਾ ਸੀ ਬਕਾਇਦਾ, ਉਹਦੇ ਤੇ ਲਿਖਿਆ ਹੁੰਦਾ ਸੀ ਇਹ ਵਾਲੀ ਬੋਲੀ ਹੈ ਮਾਮੇ ਦੀ ਬੋਲੀ।
ਇਹ ਤਾਂ ਹੈ। ਅੱਜ ਬੋਲੀ ਬੋਲਣੀ ਹੈ, ਹਾਂ।
ਹੁਣ ਡੀਜੇ ਲਵਾਓ ਤੁਸੀਂ, ਅਸੀਂ ਤਾਂ ਥੱਕ ਜਾਂਗੇ, ਸਾਨੂੰ ਤਾਂ ਬੋਲੀ ਭੁੱਲ ਗਈ, ਸਾਨੂੰ ਤਾਂ ਯਾਦ ਨਹੀਂ।
ਹੂੰ।
ਪਰ ਉਹ ਰੌਣਕ ਅਲੱਗ ਹੀ ਰੌਣਕ ਸੀਗੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ।
ਜੀ, ਇਹ ਤਾਂ ਹੈ। ਇਹ ਤਾਂ ਹੈ। ਬਹੁਤ ਜ਼ਿਆਦਾ ਚੇਂਜ ਹੋ ਚੁੱਕਿਆ ਹੈ। ਉੱਥੇ ਹੀ ਬੋਲੀ ਦੀ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਤੁਸੀਂ ਕਿਹਾ ਪੈਨ ਪੇਪਰ ਲੈ ਲੈਣਾ ਕਿ ਵਿਆਹ ਆ ਰਿਹਾ ਹੈ, ਮਹੀਨਾ ਪਹਿਲਾਂ ਆਪਾਂ ਬੋਲੀ ਲਿਖਣੀਆਂ ਸ਼ੁਰੂ ਕਰੀਏ ਕਿ ਆਪਾਂ ਇਹ ਚੀਜ਼ ਬੋਲਣੀ ਬੋਲਣੀ ਹੈ।
ਹੂੰ ਬਿਲਕੁਲ।
ਪਰ ਹੁਣ ਤਾਂ ਜਿਸ ਤਰ੍ਹਾਂ ਗਾਣੇ ਦੇ ਵਿੱਚ ਵੀ ਬੋਲੀਆਂ ਲਾ ਕੇ ਆਪਣਾ ਸਿਰਫ ਨੱਚਣਾ ਸ਼ੁਰੂ ਕਰ ਦਿੰਦੇ ਨੇ, ਡਾਂਸ ਕਰਨਾ ਸ਼ੁਰੂ ਕਰ ਦਿੰਦੇ ਨੇ, ਇਹੀ ਰਹਿ ਗਿਆ ਵੈਸੇ।
ਹੂੰ
ਇਸ ਚੀਜ਼ ਵਿਆਹ ਦੇ ਵਿੱਚ ਕਾਫੀ ਚੇਂਜ ਆ ਗਿਆ।
ਬਿਲਕੁਲ, ਹੋਰ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਨੇ, ਬਹੁਤ ਇਹੋ ਜਿਹੇ ਟੌਪਿਕਸ ਨੇ, ਜਾਂ ਤੁਸੀਂ ਵੀ ਕੋਈ ਵਿਆਹਾਂ ਦੀ ਰਸਮਾਂ ਜਿਹੜੀਆਂ ਭੁੱਲ ਚੁੱਕੇ ਹੋ ਜਾਂ ਸੁਣੀਆਂ ਹੋਣਗੀਆਂ ਆਪਣੇ ਬਜ਼ੁਰਗਾਂ ਤੋਂ ਕਿ ਇਹ ਵਾਲੀ ਰਸਮ ਵੀ ਹੁੰਦੀ ਸੀ, ਤੇ ਤੁਸੀਂ ਸੋਚੋਗੇ ਅਸੀਂ ਤਾਂ ਕਦੀ ਦੇਖੀ ਨਹੀਂ ਵਟਣਾ, ਅਸੀਂ ਤਾਂ ਕਦੀ ਦੇਖਿਆ ਨਹੀਂ ਕਿਸੇ ਨੂੰ ਮਲਦੇ ਹੋਏ।
ਹੂੰ।
ਇਹ ਸਾਰੀਆਂ ਰਸਮਾਂ ਪੁਰਾਤਨ ਸਮੇਂ 'ਚ ਚੱਲਦੀਆਂ ਆਈਆਂ ਸੀ ਔਰ ਇਸ ਦੀ ਰੌਣਕ ਓਨੀ ਹੀ ਵੱਧ ਕੇ ਅੱਗੇ ਆਉਂਦੀ ਸੀ ਜਦੋਂ ਵਿਆਹ ਜਦੋਂ ਹੁੰਦਾ ਸੀ, ਇੱਕ ਪਰਿਵਾਰ ਦੋ ਜੁੜਦੇ ਸੀ, ਦੋ ਪਰਿਵਾਰਾਂ ਦੇ ਨਾਲ ਸਾਰਾ ਟੱਬਰ ਮਿਲ ਕੇ ਬਹਿੰਦਾ ਔਰ ਉਹ ਪਰਿਵਾਰ ਦੀ ਰੌਣਕ ਅਲੱਗ ਹੀ ਨਿਖਰ ਕੇ ਅੱਗੇ ਆਉਂਦੀ ਸੀ। ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਜ਼ਰੂਰ ਕੋਈ ਨਾ ਕੋਈ ਇਹੋ ਜਿਹੀ ਰਸਮ ਦੱਸਿਓ ਜਿੱਥੇ ਸ਼ਾਇਦ ਜਿਸ ਉੱਤੇ ਅਸੀਂ ਚਰਚਾ ਨਹੀਂ ਕਰ ਪਾਏ, ਤੇ ਇਦਾਂ ਦੀ ਹੋਰ ਟੌਪਿਕਸ ਤੁਹਾਡੇ ਨਾਲ ਬਿਲਕੁਲ ਸ਼ੇਅਰ ਕਰਦੇ ਰਵਾਂਗੇ। ਹੋਰ ਵਧੇਰੀ ਵੀਡੀਓਜ਼ ਲਈ ਤੁਸੀਂ ਦੇਖਦੇ ਰਹੋ Ludhiana Times.